ਖਬਰ ਲੈਂਦੇ ਹਾਂ ਮਹਾਨਗਰ ਲੁਧਿਆਣਾ ਤੋਂ, ਜਿੱਥੇ ਅੱਜ ਅਣਪਛਾਤੇ ਵਿਅਕਤੀ ਦੀ ਮ੍ਰਿਤਕ ਦੇਹ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲਾ ਥਾਣਾ ਡਿਵੀਜ਼ਨ ਨੰਬਰ 6 ਦੇ ਅਧੀਨ ਹੈ। ਫਿਲਹਾਲ ਲਾਸ਼ ਦੇ ਵਾਰਸਾਂ ਦਾ ਕੁਝ ਵੀ ਨਹੀਂ ਪਤਾ ਲੱਗ ਸਕਿਆ। ਇਸ ਮ੍ਰਿਤਕ ਦੇਹ ਨੂੰ 72 ਘੰਟੇ ਲਈ ਸ਼ਨਾਖਤ ਲਈ ਮੋਰਚੀ ਸਿਵਲ ਹਸਪਤਾਲ ਲੁਧਿਆਣੇ ਵਿਖੇ ਰਖਵਾ ਦਿੱਤਾ ਗਿਆ ਹੈ। ਆਓ ਗੱਲ ਕਰਦੇ ਹਾਂ ਕੀ ਹੈ ਸਾਰਾ ਮਾਮਲਾ, ਤੁਸੀਂ ਵੀ ਜਾਣੋ ਆਪ।
ਹਾਂਜੀ ਸਰ, ਕੀ ਸਰ ਮਾਮਲਾ ਸੀਗਾ ਸਰ, ਕੀ ਘਟਨਾ ਜਿਹੜੀ ਹੋਈ ਜੀ?
ਹਾਂਜੀ। 8 ਤਰੀਕ ਨੂੰ ਸੁਬਾਹ ਸਾਨੂੰ 9:30 ਵਜੇ ਅਨਨੋਨ ਫੋਨ ਤੋਂ ਨੰਬਰ ਤੋਂ ਆਇਆ ਫੋਨ ਲੇਡੀ ਦਾ। ਵਿਸ਼ਵਕਰਮਾ ਪਾਰਕ ਜੈਮਲ ਸਿੰਘ ਰੋਡ ਤੇ ਕੋਈ ਨੌਜਵਾਨ ਮੁੰਡੇ ਦੀ ਡੈੱਡ ਬੋਡੀ ਪਾਣੀ ਦੀ ਟੈਂਕੀ ਦੇ ਲਾਗੇ ਪਈ ਹੈ।
ਜੀ।
ਹਾਂ, ਜਿਹਦੇ ਲੱਤਾਂ ਤੇ ਬਾਹਾਂ ਤੇ ਗਿੱਟਾ ਟੁੱਟਿਆ, ਇੱਕ ਸੱਟਾਂ ਕਾਫੀ ਲੱਗੀਆਂ ਸੀਗੀਆਂ।
ਜੀ।
ਹਾਂਜੀ, ਤੇ ਉਹ ਹਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ, ਕੋਈ ਐਕਸੀਡੈਂਟ ਹੈ ਜਾਂ ਹੋਰ ਹੈ ਜਾਂ ਕਿੱਥੋਂ ਆਇਆ, ਕਿਵੇਂ ਹੈ।
ਕੀ ਲੱਗਦਾ ਜੀ ਇਹ? ਜੀ।
ਰਹਿਣ ਵਾਲਾ ਕਿੱਥੇ ਦਾ ਸੀਗਾ ਜੀ ਇਹ?
ਨਹੀਂ, ਹਜੇ ਤੱਕ ਕੋਈ ਪਤਾ ਨਹੀਂ, ਕੋਈ ਨਾਂ ਦਾ ਨਹੀਂ ਪਤਾ।
ਕੋਈ ਆਧਾਰ ਕਾਰਡ ਵਗੈਰਾ ਜੋ ਬਰਾਮਦ ਨਹੀਂ ਹੋਇਆ ਜੀ?
ਕੁਛ ਨਹੀਂ, ਉਹਦੀ ਜੇਬ 'ਚ ਕੋਈ ਕਾਗਜ਼ ਨਹੀਂ ਸੀਗਾ ਜੀ।
ਠੀਕ, ਉਮਰ ਕਿੰਨੀ ਕੁ ਦੀ ਲੱਗਦੀ ਹੈ ਜੀ ਇਹਦੀ?
ਉਮਰ 35-36 ਸਾਲ ਦਾ ਹੈਗਾ ਜੀ।
ਇਹ ਜਿਹੜਾ ਵਾਕਿਆ ਕੋਈ ਰਾਤ ਦਾ ਵਾਕਿਆ ਜਾਂ ਦੁਪਹਿਰ ਦਾ ਜਾਂ ਸਵੇਰ ਦਾ ਵਾਕਿਆ ਸੀਗਾ ਜੀ?
ਨਹੀਂ, ਰਾਤ ਦਾ ਹੀ ਵਾਕਾ ਇਹ, ਸਾਨੂੰ ਸੁਬਾਹ ਪਤਾ ਲੱਗਿਆ ਸਾਨੂੰ ਤਾਂ 9:30 ਵਜੇ।
ਤੇ ਜਿਹੜੀਆਂ ਸੱਟਾਂ ਲੱਗੀਆਂ ਉਹ ਤਾਜ਼ੀ ਸੀਗੀਆਂ, ਬਲੱਡ ਬਲੂਡ ਨਿਕਲ ਰਹੇ ਸੀਗੇ ਜਾਂ ਮਤਲਬ ਡੈੱਡ ਜੋ ਦੇਖਿਆ ਡੈੱਡ ਹੀ ਸੀਗਾ ਉਦੋਂ?
ਨਹੀਂ, ਜਮੇ ਨਹੀਂ। ਡੈਡ ਹੀ ਸੀਗਾ ਜੀ।
ਤੇ ਡੈੱਡ ਬੋਡੀ ਸਿਵਲ ਦੇ ਵਿੱਚ ਫਿਰ?
ਸਿਵਲ ਹਸਪਤਾਲ 'ਚ 72 ਘੰਟਿਆਂ ਵਾਸਤੇ ਰੱਖੀ ਹੈ ਸ਼ਨਾਖਤ ਵਾਸਤੇ ਮੋਰਚਰੀ।
ਜੀ, ਕੀ ਮੈਸੇਜ ਕੀ ਜਿਹੜੇ ਕੀ ਮੈਸੇਜ ਦਿੰਦੇ ਉਹਨਾਂ ਨੂੰ ਮਤਲਬ ਤੁਸੀਂ?
ਹਾਂਜੀ,
ਮੈਸੇਜ ਕੀ ਦਿੰਦੇ ਹੋ?
ਮੈਂ ਕਿਹਾ ਤਾਂ ਇਹ ਦਿੰਦੇ ਆ ਵੀ ਜੇ ਵਾਰਸਾਂ ਨੂੰ ਪਤਾ ਲੱਗ ਜੇ ਤੇ ਚੰਗੀ ਗੱਲ ਹੈ, ਆ ਜਾਣਗੇ ਮੌਕੇ 'ਤੇ।
ਕਿਹੜੇ ਥਾਣੇ ਜਿਹੜੇ ਤੁਹਾਡੇ ਹੈਗੇ?
6 ਨੰਬਰ ਥਾਣੇ ਜੀ।
ਠੀਕ ਹੈ ਜੀ।